Preview.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਲੋਕ ਸਭਾ ਚੋਣਾਂ ਦੇ ਐਲਾਨ ਹੋਣ ਤੋਂ ਬਾਅਦ ਸ਼ਾਮ ਨੂੰ ਪੈਰਾਮਿਲੀਟ੍ਰੀ ਫ਼ੋਰਸ ਅਤੇ ਕਾਦੀਆਂ ਪੁਲਿਸ ਨੇ ਫ਼ਲੈਗ ਮਾਰਚ ਕੱਢਿਆ। ਇਹ ਮਾਰਚ ਥਾਣਾ ਕਾਦੀਆਂ ਤੋਂ ਸ਼ੁਰੂ ਹੋਇਆ ਅਤੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਲੰਘਦਾ ਹੋਇਆ ਸ਼੍ਰੀ ਹਰਗੋਬਿੰਦਪੁਰ ਲਈ ਰਵਾਨਾ ਹੋ ਗਿਆ। ਇਸ ਮੌਕੇ ਤੇ ਡੀਐਸਪੀ ਕਾਦੀਆਂ ਰਾਜੇਸ਼ ਕੱਕੜ ਨੇ ਦੱਸਿਆ ਕਿ ਆਗਾਮੀ ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦਿਆਂ ਇਹ ਫ਼ਲੈਗ ਮਾਰਚ ਕੱਢਿਆ ਗਿਆ ਹੈ। ਉਹਨਾਂ ਅਸਲਾ ਧਾਰਕਾਂ ਨੂੰ ਅਪੀਲ ਕੀਤੀ ਕਿ ਜਿਨ੍ਹਾਂ ਕੋਲ ਵੀ ਅਸਲਾ ਹੈ, ਉਹ ਆਪਣਾ ਅਸਲਾ ਕਾਦੀਆਂ ਥਾਣਾ ਜਾਂ ਨਜ਼ਦੀਕੀ ਆਰਮਜ਼ ਡੀਲਰ ਕੋਲ ਜਮ੍ਹਾਂ ਕਰਵਾ ਦੇਣ ਅਤੇ ਜੇ ਕੋਈ ਸ਼ਰਾਰਤੀ ਅਨਸਰ ਜਾਂ ਨਸ਼ਾ ਤਸਕਰ ਕਾਬੂ ਆ ਗਿਆ ਤਾਂ ਉਸ ਦੇ ਵਿਰੁੱਧ ਸਖ਼ਤ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਤੇ ਪੈਰਾਮਿਲੀਟ੍ਰੀ ਫ਼ੋਰਸ ਦੇ ਦਿਗਵਿਜੇ ਸਿੰਘ ਵੀ ਮੌਜੂਦ ਸੀ। ਉਹਨਾਂ ਕਿਹਾ ਕਿ ਹਲਕੇ ਵਿੱਚ ਚੋਣਾਂ ਪੁਰਅਮਨ ਕਰਵਾਉਣ ਲਈ ਅਸੀਂ ਪੂਰੀ ਤਿਆਰੀ ਕਰ ਲਈ ਹੈ ਅਤੇ ਸੁਰੱਖਿਆ ਦੇ ਸਖ਼ਤ ਬੰਦੋਬਸਤ ਕਰ ਦਿੱਤੇ ਗਏ ਹਨ।
ਫ਼ਲੈਗ ਮਾਰਚ ਦਾ ਦੱਸੋ, ਅੱਜ ਕਾਦੀਆਂ ਚ ਕੱਢ ਰਹੇ, ਕੀ ਮਸਲਾ?
ਅੱਜ ਅਸੀਂ ਸਬ ਡਿਵੀਜ਼ਨ ਸ਼੍ਰੀ ਹਰਗੋਬਿੰਦਪੁਰ ਤੇ ਕਾਦੀਆਂ ਦੀ ਨਾਲ ਫੋਰਸ ਨੂੰ ਨਾਲ ਲੈ ਕੇ ਤੇ ਨਾਲ ਪੂਰੀ ਅਸੀਂ ਪੈਰਾਮਿਲਟਰੀ ਨੂੰ ਨਾਲ ਲਗਾ ਕੇ ਇਲੈਕਸ਼ਨ ਨੂੰ ਲੈ ਕੇ ਫਲੈਗ ਮਾਰਚ ਕਰ ਰਹੇ ਹਾਂ ਤੇ ਲੋਕਾਂ ਨੂੰ ਮੈਸੇਜ ਦਿੰਦੇ ਹਾਂ ਕਿ ਆਉਣ ਵਾਲੀ ਇਲੈਕਸ਼ਨ ਬਿਲਕੁਲ ਪੀਸਫੁਲੀ ਤੇ ਅਮਨ ਅਮਾਨ ਹੋਏਗੀ।
ਹੋਰ ਜਿਨ੍ਹਾਂ ਕੋਲ ਅਸਲਾ ਇਸ ਟਾਈਮ ਹੈਗਾ, ਉਹਨਾਂ ਨੂੰ ਕੀ ਅਪੀਲ ਕਰਦੇ?
ਬਿਲਕੁਲ, ਉਹ ਤਾਂ ਅਸੀਂ ਆਲਰੇਡੀ ਸਾਰਿਆਂ ਨੂੰ ਦੱਸ ਚੁੱਕੇ ਹਾਂ। ਹੁਣ ਹਰ ਅਪੀਲ ਕਰਦੇ ਹਾਂ ਕਿ ਜਿਹੜੇ ਅਸਲਾ ਧਾਰਕ ਨੇ, ਉਹ ਜਲਦੀ ਤੋਂ ਜਲਦੀ ਆਪਣਾ ਅਸਲਾ ਥਾਣੇ ਵਿੱਚ ਜਾਂ ਗਨ ਹਾਊਸ ਜਮ੍ਹਾਂ ਕਰਾਉਣ।
ਹੋਰ ਸ਼ਰਾਰਤੀ ਅਨਸਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਸੁਨੇਹਾ ਹੈ ਕਿ ਉਹ ਆਪਣੇ ਜਿਹੜੇ ਇਹ ਮਾੜੇ ਕੰਮ ਛੱਡ ਦੇਣ ਤੇ ਆਪਣਾ ਇਲਾਕਾ ਛੱਡ ਦੇਣ ਤੇ ਉਹਨਾਂ ਨੂੰ ਨਤੀਜੇ ਭੁਗਤਣੇ ਪੈਣਗੇ। ਕਰਾਂਗੇ ਅਸੀਂ, ਸਾਡੀ ਜਿਹੜੀ ਆਲਰੇਡੀ ਕਾਊਂਟਡ ਹੈਗੀ ਆ ਤੇ ਬਸ ਮੈਂ ਇਹ ਜਿਹੜੀ ਕਿੰਨੀ ਫੋਰਸ ਹੈਗੀ, ਤੁਹਾਨੂੰ ਬਾਅਦ 'ਚ ਦੱਸ ਦਾਂਗੇ ਆਪਾਂ। ਤੁਹਾਨੂੰ ਮੈਂ ਆਪਣਾ ਸਰ।